ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਗੁਰਮੀਤ ਸਿੰਘ ਕੈਲੀਫੋਰਨੀਆ ਤੋਂ। ਅੱਜ ਆ ਮਿਤੀ ਨੌਂ ਚੌਵੀ ਦੋ ਹਜ਼ਾਰ ਪੱਚੀ। ਅੱਜ ਅਮਰੀਕਾ ਗਵਰਨਮੈਂਟ ਨੇ ਤੇ ਕੈਲੀਫੋਰਨੀਆ ਸਟੇਟ ਨੇ ਇੱਕ ਆਰਡਰ ਜਾਰੀ ਕੀਤਾ ਕਿ ਜਿੰਨੇ ਵੀ ਵਰਕ ਪਰਮਿਟ ਤੇ ਜਿਨ੍ਹਾਂ ਨੇ ਅਸਾਈਲਮ ਅਪਲਾਈ ਕੀਤੇ ਆ, ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਨਹੀਂ ਮਿਲਣਗੇ। ਅੱਜ ਤੋਂ ਬਾਅਦ ਜਿਹੜੇ ਨਵੇਂ ਵਰਕ ਪਰਮਿਟ ਵਾਲੇ ਆ, ਉਹਨਾਂ ਨੂੰ ਇਹ ਜਿਹੜੇ ਡਰਾਈਵਿੰਗ ਲਾਇਸੈਂਸ ਆ ਨਹੀਂ ਮਿਲਣਗੇ। ਔਰ ਜਿਹੜੇ ਪੁਰਾਣੇ ਆ, ਜਿਹੜੇ ਪੁਰਾਣੇ ਚਲਾ ਰਹੇ ਆ ਟਰੱਕ, ਉਹ ਬੰਦਿਆਂ ਨੂੰ, ਉਹਨਾਂ ਦੇ ਜਿਨ੍ਹਾਂ ਦੇ ਵੈਲਿਡ ਲਾਇਸੈਂਸ ਆ, ਉਹ ਟਰੱਕ ਚਲਾ ਸਕਦੇ ਆ। ਪਰ ਜਦੋਂ ਉਹਨਾਂ ਦੀ ਰੀਨਿਊਅਲ ਆਊਗੀ, ਕਿਸੇ ਦੀ ਕੱਲ੍ਹ ਪਰਸੋਂ ਰੀਨਿਊਅਲ ਆ, ਕਿਸੇ ਦੀ ਸਾਲ ਬਾਅਦ ਆ, ਉਹ ਜਿਨ੍ਹਾਂ ਦੀ ਰੀਨਿਊਅਲ ਆਉਣੀ ਆ, ਉਹਨਾਂ ਦੇ ਨਵੇਂ ਲਾਇਸੈਂਸ ਆ ਜਿਹੜੇ ਉਹ ਰੀਨਿਊ ਨਹੀਂ ਹੋਣਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਭਾਈ, ਜਿੰਨੇ ਵੀ ਮੁੰਡੇ ਇੱਥੇ ਆ ਰਹੇ ਆ ਅਸਾਈਲਮ ਵਾਲੇ, ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲ ਵਰਕ ਪਰਮਿਟ ਵਾਲਿਆਂ ਨੂੰ ਟਰੱਕ ਦਾ ਲਾਇਸੈਂਸ ਨਹੀਂ ਮਿਲੂਗਾ। ਉਹ ਕੋਈ ਹੋਰ ਕੰਮ ਸਿੱਖ ਲੈਣ, ਜਿਵੇਂ ਵੈਲਡਿੰਗ ਆ, ਇਲੈਕਟ੍ਰੀਸਿਟੀ ਦਾ ਕੰਮ ਆ, ਇਹ ਘਰਾਂ ਦੀ ਗੈਸ ਦਾ ਆ, ਕੁਛ ਆ, ਬਹੁਤ ਕੁਛ ਆ ਕੰਮ ਇੱਥੇ ਹੋਰ ਅਮਰੀਕਾ 'ਚ ਬਹੁਤ ਕੰਮ ਨੇ। ਟਰੱਕਿੰਗ ਆ ਜਿਹੜੀ, ਉਹ ਅੱਜ ਦੋ ਹਜ਼ਾਰ ਪੱਚੀ ਨੌਂ ਛੱਬੀ ਦੋ ਹਜ਼ਾਰ ਪੱਚੀ ਤੋਂ ਨਵੇਂ ਲਾਇਸੈਂਸ ਬਣਨੇ ਜਿਹੜੇ ਉਹ ਬੰਦ ਹੋ ਗਏ।